ਆ ਬਾਹਰ ਜਾਣ ਦੇ ਕਰੇਜ਼ ਨੇ ਨਾ ਕਈ ਮਾਵਾਂ ਦੇ ਨੌਜਵਾਨ ਖਾ ਲਏ। ਕਾਫੀ ਲੰਮੇ ਸਮੇਂ ਤੋਂ ਸਾਡੇ ਪੰਜਾਬੀ CANADA, ਅਮਰੀਕਾ ਦੀ ਧਰਤੀ ਤੇ ਜਾ ਰਹੇ ਨੇ, ਜਿੱਥੇ ਇਹਨਾਂ ਦੋਨਾਂ ਕੰਟਰੀਆਂ ਨੇ ਪੰਜਾਬੀਆਂ ਨੂੰ ਕਈ ਸੁੱਖ ਦਿੱਤੇ ਨੇ, ਉੱਥੇ ਹੀ ਇਹਨਾਂ ਨੇ ਬਹੁਤ ਵੱਡੇ ਵੱਡੇ ਦੁੱਖ ਵੀ ਪੰਜਾਬੀਆਂ ਨੂੰ ਦਿੱਤੇ ਨੇ। ਬਹੁਤ ਸਾਰੀਆਂ ਮਾਵਾਂ ਦੇ ਪੁੱਤ ਇਹ ਵਿਦੇਸ਼ ਖਾ ਗਏ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਕਾਫੀ ਟਾਈਮ ਤੋਂ ਟ੍ਰੈਂਡ ਚੱਲਿਆ ਵੀ ਕੁੜੀਆਂ ਬਾਹਰ ਜਾਂਦੀਆਂ ਨੇ ਆਈਲੈਟਸ ਕਰਕੇ। ਬਹੁਤ ਸਾਰੇ ਲੋਕ ਕਹਿੰਦੇ ਨੇ ਵੀ CANADA ਵਿੱਚ ਕੁੜੀਆਂ ਦੇ ਹਾਲਾਤ ਚੰਗੇ ਨਹੀਂ, ਕਿਉਂਕਿ ਬਹੁਤ ਸਾਰੀਆਂ ਕੁੜੀਆਂ ਉਧਰ ਦੇ ਹਾਲਾਤਾਂ ਨਾਲ ਲੜ ਨਹੀਂ ਪਾਉਂਦੀਆਂ ਤੇ ਗਲਤ ਕੰਮਾਂ 'ਚ ਪੈ ਜਾਂਦੀਆਂ ਨੇ। ਸੋ ਇਸ ਬਾਰੇ ਹੀ ਹੁਣ ਇੱਕ ਵੀਰ ਨੇ ਕੁਝ ਖੁਲਾਸੇ ਕੀਤੇ ਨੇ ਤੇ ਇਹ ਵੀਰ ਕੀ ਕਹਿ ਰਿਹਾ ਹੈ, ਆਓ ਤੁਹਾਨੂੰ ਇਸ ਦੀ ਵੀਡੀਓ ਵੱਲ ਲੈ ਚੱਲਦੇ ਹਾਂ।
ਇਹ ਕੁੜੀ ਹੈ ਬਾਈ ਜਿਹੜੀ ਹਨਾ ਇਹ ਰੀਸੈਂਟ ਇਹ CANADA ਤੋਂ ਆਈ ਹੈ ਤੇ ਇਹਨੇ ਇੱਕ ਪੋਡਕਾਸਟ ਦੇ ਵਿੱਚ, ਇੰਟਰਵਿਊ ਦੇ ਵਿੱਚ ਹਨਾ, ਤੇ ਉਹਦੇ ਵਿੱਚ ਇੱਕ ਇਹ ਚੀਜ਼ ਵੀ ਮੈਂਸ਼ਨ ਕੀਤੀ ਹੈ।
ਕੁੜੀਆਂ ਨੂੰ ਮੈਂ ਕਹਿੰਦਾ, ਮੇਰੀਆਂ ਭੈਣਾਂ ਨੂੰ ਇੱਥੇ ਅੱਠ ਵਜੇ ਤੋਂ ਬਾਅਦ ਆਉਣਾ ਨਹੀਂ ਚਾਹੀਦਾ। ਗੱਡੀਆਂ ਆਉਣਗੀਆਂ ਆਪਣੀ ਪੰਜਾਬੀ ਮੁੰਡਿਆਂ ਦੀਆਂ।
ਕੁੜੀਆਂ ਉੱਥੇ ਗਲਤ ਕੰਮਾਂ 'ਚ ਪੈ ਜਾਂਦੀਆਂ ਇਹਦੇ 'ਚ।
ਹਾਂਜੀ, ਬਿਲਕੁਲ ਪੈਂਦੀਆਂ।
ਵੀ ਜਿਹੜੀਆਂ ਕੁੜੀਆਂ CANADA ਵਿੱਚ CANADA ਦੇ ਵਿੱਚ ਜਾ ਕੇ ਸਟੂਡੈਂਟ ਕੁੜੀਆਂ ਪੰਜਾਬੀ ਕਮਿਊਨਿਟੀ ਦੀਆਂ ਨੇ ਜਿਹੜੀਆਂ ਗਲਤ ਕੰਮਾਂ ਦੇ ਵਿੱਚ ਪੈ ਜਾਂਦੀਆਂ, ਉਸ ਚੀਜ਼ ਨੂੰ ਪ੍ਰੋਸਟੀਟਿਊਸ਼ਨ ਕਹਿ ਲਓ, ਇਲੀਗਲ ਸੈਕਸ ਐਕਟੀਵਿਟੀ ਕਹਿ ਲਓ ਹਨਾ, ਵਟਐਵਰ ਤੁਸੀਂ ਜੋ ਵੀ ਨਾਮ ਦੇ ਸਕਦੇ ਹੋ ਉਸ ਚੀਜ਼ ਨੂੰ। ਤੇ ਇੱਕ ਬਾਈ ਇਹ ਕੌੜਾ ਸੱਚ ਹੈ ਇੱਕ CANADA ਦੀ ਜਿਹੜੀ ਸਟੂਡੈਂਟ ਲਾਈਫ ਹੈ ਕੁੜੀਆਂ ਦੀ, ਕੋਈ ਚਾਹੇ ਬਾਈ ਇਸ ਚੀਜ਼ ਨੂੰ ਮੰਨੇ, ਡਿਨਾਈ ਕਰੇ, ਬਟ ਇਹ ਉੱਥੇ ਦੀ ਲਾਈਫ ਦਾ ਇੱਕ ਕੌੜਾ ਸੱਚ ਆ। ਤੇ ਇਹ ਤਾਂ ਹੋ ਗਿਆ ਬਾਈ ਇੱਕ ਸਾਈਡ ਹੋ ਗਈ ਵੀ ਹਾਂ ਕੁੜੀਆਂ ਉੱਥੇ ਜਾ ਕੇ ਇਦਾਂ ਕਰਦੀਆਂ ਜਿਹੜੀਆਂ ਸਟੂਡੈਂਟ ਕੁੜੀਆਂ ਹਨਾ, ਬਟ ਇਹਦੀ ਦੂਜੀ ਸਾਈਡ ਹੈ ਜਿਹੜੀ ਉਹ ਇਹ ਹੈ ਕਿ ਉਹ ਬਾਈ ਹਜ਼ਾਰਾਂ ਲੱਖਾਂ ਪੰਜਾਬ ਦੇ ਨੌਜਵਾਨ ਜਿਹੜੇ ਇਦਾਂ ਦੀਆਂ ਕੁੜੀਆਂ ਨਾਲ ਬਾਈ ਅੰਗੇਜ ਹੋਏ ਹੋਏ ਨੇ, ਉਹਨਾਂ ਦੇ ਵਿਆਹ ਹੋਏ ਹੋਏ ਨੇ, ਜਾਂ ਬਾਈ ਕਿਤੇ ਨਾ ਕਿਤੇ ਉਹਨਾਂ ਦਾ ਰਿਸ਼ਤਾ ਜੁੜਿਆ ਹੋਇਆ, ਉਹਨਾਂ ਦੇ ਉਹ ਕੁੜੀਆਂ ਦੇ ਇਹਨਾਂ ਨੇ ਹਨਾ ਫੀਸਾਂ ਪੇ ਕੀਤੀਆਂ, ਓਵਰਆਲ ਜਿਹੜਾ ਐਕਸਪੈਂਸ ਸੀਗਾ ਉਹ ਵੀ ਪੇ ਕੀਤਾ ਹੈਗਾ। ਤੇ ਬਾਈ ਜਦੋਂ ਕਿਤੇ ਗੱਲਾਂ ਇਹ ਖੁੱਲਦੀਆਂ ਨੇ ਫਿਰ ਹਨਾ ਉਸ ਰਿਸ਼ਤੇ ਦੇ ਵਿੱਚ, ਤਾਂ ਉੱਥੇ ਬਾਈ ਡਿਸਪਿਊਟ ਆਉਣਾ ਓਬਵੀਅਸ ਗੱਲ ਹੈ। ਤੇ ਡਿਸਪਿਊਟ ਬਾਈ ਕਿਤੇ ਨਾ ਕਿਤੇ ਫਿਰ ਉਹ ਡਿਜ਼ਾਸਟਰ ਤੱਕ ਚੱਲ ਜਾਂਦਾ, ਉਹ ਰਿਸ਼ਤਾ ਹੀ ਖਤਮ ਹੋ ਜਾਂਦਾ ਬਾਈ। ਤੇ ਫਿਰ ਜਿਹੜੇ ਕਿੰਨੇ ਹਨਾ ਪੰਜਾਬ ਦੇ ਨੌਜਵਾਨ ਨੇ ਜਿਨ੍ਹਾਂ ਨੇ ਬਾਈ ਇਸ ਚੀਜ਼ ਦੇ ਚੱਕਰ ਚੱਕਰ ਦੇ ਵਿੱਚ ਸੁਸਾਈਡ ਅਟੈਂਪਟ ਕਰ ਚੁੱਕੇ ਨੇ ਹਨਾ, ਕਿੰਨੇ ਹੀ ਬਾਈ ਘਰਾਂ ਦੇ ਜਿਹੜੇ ਚਿਰਾਗ ਨੇ ਬਾਈ ਹਨਾ ਉਹ ਇਸੇ ਚੀਜ਼ ਕਰਕੇ ਹੀ ਹਨਾ ਬਾਈ ਬੁੱਝ ਚੁੱਕੇ ਨੇ। ਕਿੰਨੇ ਹੀ ਬਾਈ ਮੁੰਡਿਆਂ ਦੇ ਪਰਿਵਾਰ ਨੇ, ਉਹ ਫੈਮਲੀਆਂ ਨੇ ਜਿਨ੍ਹਾਂ ਦਾ ਬਾਈ ਰਿਸ਼ਤਾ ਤੇ ਉਹਨਾਂ ਦੇ ਬਾਈ ਮਤਲਬ ਉਹਨਾਂ ਦੇ ਪੁੱਤ ਵੀ ਬਾਈ ਜਾਨ ਗਵਾ ਚੁੱਕੇ ਨੇ। ਜਿਹੜਾ ਬਾਈ ਇੱਕ ਇਹ ਬਬਲ ਬਣਿਆ ਹੋਇਆ ਹੈਗਾ ਨਾ ਹਨਾ ਵੀ ਬੈਟਰ ਲਾਈਫ ਦਾ ਹਨਾ, ਚੀਜ਼ਾਂ ਬੈਟਰ ਹੋਣ ਦਾ, ਉਹਦਾ ਇੱਕ ਰੂਪ ਬਾਈ।
ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਹੁਣ CANADA 'ਚ ਕੰਮ ਬਿਲਕੁਲ ਹੀ ਨਹੀਂ ਮਿਲਦਾ ਪਿਆ। ਬਹੁਤ ਸਾਰੇ ਪੰਜਾਬੀ ਹੁਣ ਆਪਣੇ ਬੱਚਿਆਂ ਨੂੰ CANADA ਨਹੀਂ ਭੇਜਣਾ ਚਾਹੁੰਦੇ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਆਪਣੇ ਬੱਚਿਆਂ ਨੂੰ CANADA ਭੇਜਣਾ ਚਾਹੁੰਦੇ ਹੋ ਜਾਂ ਫਿਰ ਨਹੀਂ, ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।